ਲਈਦਾ ਆ। ਕਈ ਬੰਦੇ ਗੇਮਾਂ ਗੂਮਾਂ ਦੇ ਪੈਸੇ ਲਾਉਣ ਲਈ ਹੈਗੇ, ਆਹ ਕੰਮ ਕਰਨ ਲਈ ਨਹੀਂ ਹੈਗੇ। ਪੁੰਨ ਦਾਨ ਬਹੁਤ ਘੱਟ ਕਰਦੇ, ਮੈਂ ਬੜੇ ਬੰਦੇ ਵੇਖੇ, ਬਹੁਤ ਜ਼ਿਆਦੇ।
ਮੈਨੂੰ 2 ਸਾਲ ਹੋ ਚਲੇ ਜੀ।
2 ਸਾਲ ਹੋ ਗਏ, ਬੜੀ ਤਕੜੀ ਗੱਲ ਯਾਰ, ਨਿੱਕਾ ਕਰਦੇ ਪਏ। ਇੱਧਰ ਘਰ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਲਓ। ਫਿਰ ਵੀ ਜੇ ਆਪਾਂ ਪੁੰਨ ਦਾਨ ਕਰ ਨਹੀਂ ਨਾ ਸਕਦੇ ਤੇ ਸਾਥ ਦੇ, ਮਤਲਬ ਬੱਚੇ ਜਿਹੜੇ ਪੰਜਵੀਂ ਤੱਕ ਆ, ਪਹਿਲੇ ਤੋਂ ਲੈ ਕੇ ਪੰਜਵੀਂ ਤੱਕ, 12ਵੀਂ ਤੱਕ ਵੀ ਜਾਣਾ ਆ ਤੇ ਆਪਣਾ ਪੰਜਵੀਂ ਤੱਕ ਆ ਲੈਣ ਦੇ।
ਤਕਲੀਫਾਂ ਜੀ।
ਹਾਂਜੀ, ਹਾਂਜੀ।
ਪਰੇਸ਼ਾਨੀਆਂ ਜੀ।
ਤੇ ਸਾਡਾ ਸਕੂਲ ਆ, ਸਾਥ ਦਿਓ ਜਿੰਨਾ ਦਿੱਤਾ ਜਾਂਦਾ, ਠੀਕ ਹੈ। ਤੇ ਅੰਦਰ ਤੇ ਐਂਟਰ ਹੋ ਚੱਲੇ ਆ। ਕੋਈ ਨਹੀਂ, ਕੋਈ ਨਹੀਂ, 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 ਕੁਰਸੀ ਦੀ ਨਹੀਂ ਕੋਈ ਗੱਲ, ਕੋਈ ਚੱਕਰ ਨਹੀਂ। ਆਹ ਸਕੂਲ ਤੁਸੀਂ ਦੇਖ ਸਕਦੇ ਤੇ ਆਪਾਂ ਨਿੱਕੇ ਸਕੂਲੇ ਆ ਚੁੱਕੇ ਆ। ਲਓ ਜੀ, ਤੁਸੀਂ ਦੇਖ ਸਕਦੇ ਆ ਪਾਪਾ ਜੀ, ਮੈਂ ਮਤਲਬ ਸੇਵਾ ਇਹਨਾਂ ਨਾਲ ਕਰਾਉਂਦਾ ਪਿਆ ਤੇ ਮੈਨੂੰ ਸੇਵਾ ਦਾ ਫਲ ਦਿੱਤਾ ਇਹਨਾਂ ਨੇ ਲਫਾਫੇ 'ਚ ਪਾ ਕੇ। ਤੇ ਇਹ ਆਪਣੇ ਮਤਲਬ ਪਾਪਾ ਜੀ ਬਜ਼ੁਰਗ ਆ ਤੇ ਮਤਲਬ ਇਹ ਆਏ ਸਾਲ ਹੀ ਕੰਮ ਕਰਦੇ ਆ। ਤੁਸੀਂ ਦੇਖ ਸਕਦੇ, ਇਹ ਆਏ ਸਾਲ ਕਦੀ ਕੇਲੇ ਵੰਡਦੇ ਆ, ਸੇਬ ਵੀ ਵੰਡਦੇ ਆ, ਮਤਲਬ ਸਕੂਲ 'ਚ ਵੰਡਦੇ ਆ। ਤੇ ਆਹ ਤੁਸੀਂ ਦੇਖ ਸਕਦੇ। ਪਾਪਾ ਜੀ, ਕੁਝ ਦੱਸਣਾ ਚਾਹੋਗੇ ਵੀ ਤੁਸੀਂ ਸਕੂਲ ਦੇ ਵਿੱਚ ਮਤਲਬ ਕਿੰਨੇ ਚਿਰ ਦੀ ਸੇਵਾ ਕਰਦੇ ਹੋਏ ਜੋ? ਅੱਛਾ। ਤੇ ਦੱਸੋ ਤੁਸੀਂ।
ਮੈਨੂੰ 2 ਸਾਲ ਹੋ ਚਲੇ ਜੀ।
2 ਸਾਲ ਹੋ ਗਏ, ਬੜੀ ਤਕੜੀ ਗੱਲ ਯਾਰ, ਨਿੱਕੇ ਘਰ ਦੇ ਵਿੱਚੋਂ ਵੀ ਫਿਰ ਵੀ ਸੇਵਾ ਕਰਦੇ ਪਏ, ਬੜੀ ਤਕੜੀ ਗੱਲ ਆ। ਅੱਜ ਦੇ ਟਾਈਮ 'ਚ ਪੈਸਾ ਵੀ ਹੈਗਾ ਪਰ ਦੁਨੀਆ ਸੇਵਾ ਨਹੀਂ ਕਰਦੀ। ਇਹ ਆਈ ਵਾਰੀ ਮੈਂ ਸਕੂਲੇ ਜਦੋਂ ਜਾਂਦਾ ਹੁੰਦਾ ਹਾਂ ਨਾ, ਉਦੋਂ ਵੀ ਇਹ ਸੇਵਾ ਕਰਦੇ, ਹੁਣ ਤੇ ਮੈਂ ਵੈਸੇ ਸਕੂਲੋਂ ਹਟ ਗਿਆ।
ਹਰ ਮਹੀਨੇ।
ਤੇ ਹਰ ਮਹੀਨੇ ਘੱਟੋ ਘੱਟ ਇਹਨਾਂ ਜ਼ਿਆਦਾ ਨਹੀਂ ਤਾਂ ਥੋੜ੍ਹਾ ਬਹੁਤਾ ਕੰਮ ਕਰਨਾ ਹੀ ਕਰਨਾ, ਸੇਵਾ ਸੁਵਾ ਕਰਦੇ। ਤੁਹਾਨੂੰ ਮੈਂ ਵਿਖਾਉਣਾ, ਆਹ ਸਮਾਨ ਵੀ ਦਿੱਤਾ ਤੇ ਇਹ ਬਾਹਰ ਖੜ੍ਹੇ ਸੀ, ਬਾਹਰ ਖਲੋਤੇ ਤੇ ਕੋਈ ਇਹਨਾਂ ਨੂੰ ਮਤਲਬ ਆਵਾਜ਼ ਨਹੀਂ ਸੁਣਦਾ ਨਹੀਂ ਸੀ ਪਿਆ ਕੋਈ ਗੱਲ। ਮੈਂ ਕਿਹਾ, ਇਹਨਾਂ ਨੇ ਆਵਾਜ਼ ਮੈਨੂੰ ਦਿੱਤੀ, ਮੈਂ ਕਿਹਾ ਚਲੋ ਦੱਸੋ ਪਾਪਾ ਜੀ ਕੀ ਕੰਮ ਆ। ਇਹਨਾਂ ਨੇ ਕਿਹਾ ਵੀ ਤੁਹਾਡੇ ਕੋਲ ਕੋਈ ਭਾਰਾ ਕੰਮ ਨਹੀਂ ਕਰਾਉਣਾ ਤੇ ਆਹ ਸਮਾਨ ਸਿਰਫ ਰੇਹੜੀ ਤੇ ਰਖਾਉਣਾ ਆ ਤੇ ਆਪਾਂ ਸਕੂਲ ਦੇ ਵਿੱਚ ਵੰਡਣਾ ਆ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਇਹੋ ਜਿਹੇ ਕੰਮਾਂ ਨੂੰ ਤਾਂ ਸਗੋਂ ਦੁਨੀਆ ਆਉਂਦੀ ਆ, ਪਰ ਇਹ ਕੰਮ 'ਚ ਕੋਈ ਆਇਆ ਹੀ ਨਹੀਂ। ਇਹ ਮੇਰੇ ਹਿਸਾਬ ਨਾਲ ਉੱਥੇ 10 ਮਿੰਟ ਦੇ ਖਲੋਤੇ, 10 ਮਿੰਟ ਹੋ ਗਏ ਹੋਣਗੇ।
ਹਾਂਜੀ।
10-15 ਮਿੰਟ ਹੋ ਗਏ ਇਹਨਾਂ ਨੂੰ, ਉੱਥੇ ਕੋਈ ਖਲੋਤਾ ਹੀ ਨਹੀਂ, ਕੋਈ ਆਇਆ ਹੀ ਨਹੀਂ। ਬੜੀਆਂ ਆਵਾਜ਼ਾਂ ਦਿੱਤੀਆਂ।
ਫੌਜੀ ਰਿਟਾਇਰਮੈਂਟ।
ਹਾਂ, ਫੌਜੀ ਰਿਟਾਇਰ ਸੱਚ। ਤੇ ਤੁਹਾਨੂੰ ਮੈਂ ਇਹ ਗੱਲ ਦੱਸਣੀ ਆ, ਇਸ ਕਰਕੇ ਜਿਹੜੀ ਇਹਨਾਂ ਦੀ ਪੈਨਸ਼ਨ ਆਉਂਦੀ ਆ, ਇਹ ਵਿੱਚੋਂ ਕੁਝ ਆਪਣਾ ਮਤਲਬ ਹਿੱਸਾ ਬੱਚਿਆਂ ਨੂੰ ਜਾਂ ਦਾਨ ਦੂਨ ਕਰਦੇ। ਬਹੁਤ ਵਧੀਆ ਗੱਲ ਆ, ਬਹੁਤ ਜ਼ਿਆਦਾ। ਮੈਂ ਇਹਦੇ ਪਾਪਾ ਨੂੰ ਸਲੂਟ ਕਰਦਾ। ਜਿਹੜੇ ਬੰਦੇ ਹੈ ਆ, ਨਹੀਂ ਇਹ ਚੀਜ਼ ਕਰਦੇ, ਕਈ ਰਿਟਾਇਰ ਹੋ ਗਏ ਪਰ ਪੈਸੇ ਨਹੀਂ ਇਦਾਂ ਕਰਦੇ, ਬਹੁਤ ਤਕੜੀ ਗੱਲ ਆ। ਇੱਧਰ ਦੇਖ ਸਕਦੇ ਆਹ ਸਮਾਨ ਹਜੇ ਅਸੀਂ ਦੁਬਾਰਾ ਫੇਰ ਖੜਨਾ ਆ। ਤੇ ਇੱਧਰ ਸਕਦੇ ਆ ਜਾਓ, ਇੱਧਰ ਦੇਖ ਸਕਦੇ ਆਹ ਘਰ ਆ, ਦੇਖ ਸਕਦੇ ਤੁਸੀਂ ਵੀ ਆਹ ਘਰੋਂ ਵੀ ਸਮਾਨ ਕਰਦੇ ਪਏ। ਇੱਧਰ ਘਰ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਲਓ।
ਫਿਰ ਵੀ ਪਰ ਪਾਪਾ ਪੁੰਨਦਾਨ ਬਹੁਤ ਜ਼ਿਆਦਾ ਕਰਦਾ, ਬਹੁਤ ਵਧੀਆ ਗੱਲ ਯਾਰ। ਜੇ ਆਪਾਂ ਪੁੰਨਦਾਨ ਕਰ ਨਹੀਂ ਨਾ ਸਕਦੇ ਤੇ ਸਾਥ ਦਿਓ। ਆਹ ਰੇਹੜੀ ਲੱਗੀ ਆ, ਤੁਸੀਂ ਦੇਖ ਸਕਦੇ, ਆਹ ਰੇਹੜੀ ਲੱਗੀ ਆ, ਠੀਕ ਆ। ਤੇ ਆਹ ਹੁਣ ਆਪਣੇ ਮਤਲਬ ਬੱਚੇ ਜਿਹੜੇ ਪੰਜਵੀਂ ਤੱਕ ਆ, ਪਹਿਲੇ ਤੋਂ ਲੈ ਕੇ ਪੰਜਵੀਂ ਤੱਕ, 12ਵੀਂ ਤੱਕ ਵੀ ਜਾਣਾ ਆ, ਤੇ ਆ ਪਹਿਲਾਂ ਪੰਜਵੀਂ ਤੱਕ ਆਲਿਆਂ ਨੂੰ ਦੇ ਕੇ ਆਉਣਾ, ਬਾਅਦ 'ਚ ਫੇਰ ਸਮਾਨ ਇੱਥੋਂ ਲੈਣਾ ਆ, ਫਿਰ ਆਪਣੇ ਹੋਣੇ ਆ ਛੇਵੀਂ ਤੋਂ ਲੈ ਕੇ ਪਲੱਸ 2 ਤੱਕ, ਠੀਕ ਆ, ਫਿਰ ਉਹਨਾਂ ਨੂੰ ਵੰਡਣੇ ਆ। ਤੇ ਮੈਂ ਤੇ ਵੈਸੇ ਸਕੂਲ ਦੇ ਅੰਦਰ ਜਾਣਾ ਨਹੀਂ, ਪਰ ਤੁਹਾਨੂੰ ਮੈਂ ਸਕੂਲ ਦੇ ਅੰਦਰ ਐਂਟਰ ਹੁੰਦਾ ਵਿਖਾ ਸਕਦਾ, ਕਿਉਂਕਿ ਜੇ ਆਪਾਂ ਅੰਦਰ ਗਏ ਨਾ ਤੇ ਅੰਦਰ ਤੁਹਾਨੂੰ ਪਤਾ ਲੋਕਾਂ ਨੇ ਇਹ ਚੀਜ਼ ਸੋਚਣੀ ਵੀ ਇਹ ਮਤਲਬ ਪੁੰਨਦਾਨ ਕਰਦੇ ਤੇ ਵਿਊ ਲੈਣ ਦਾ ਕਰਕੇ। ਇਹ ਚੀਜ਼ਾਂ ਨਹੀਂ ਹੁੰਦੀਆਂ ਯਾਰ, ਜ਼ਰੂਰੀ ਇਹ ਚੀਜ਼ ਨਹੀਂ ਹੁੰਦੀ ਵੀ ਬੰਦਾ ਵਿਊਆਂ ਕਰਕੇ ਕਰਦਾ ਇਹ ਕੰਮ। ਕੁਝ ਇਹ ਚੀਜ਼ਾਂ ਤਾਂ ਦੱਸਣੀਆਂ ਹੁੰਦੀਆਂ ਵੀ ਕੁਝ ਬੰਦੇ ਇਦਾਂ ਦੇ ਆ, ਇਹੋ ਜਿਹੇ ਵੀ ਹੈਗੇ ਆ। ਯਾਰ ਮੈਨੂੰ ਬਹੁਤ ਇਹ ਚੀਜ਼ ਵੇਖ ਕੇ ਦੁੱਖ ਲੱਗਾ ਆ ਵੀ ਪਾਪਾ ਮਤਲਬ ਆਵਾਜ਼ ਦਿੰਦਾ ਪਿਆ, ਕੋਈ ਉਹਨਾਂ ਨੂੰ ਇੱਥੇ ਰੇਹੜੀ ਤੇ ਅੰਬ ਰਖਾਉਣੇ ਆ, ਸਮਾਨ ਰਖਾਉਣਾ, ਕੋਈ ਆਵਾਜ਼ ਨਹੀਂ ਸੁਣਦਾ ਪਿਆ। ਵੇਖੋ, ਆਹ ਘਰ ਦੇ ਹਾਲਾਤ ਆ, ਦੇਖ ਸਕਦੇ ਤੁਸੀਂ। ਤੇ ਫਿਰ ਵੀ ਪਾਪਾ ਪੁੰਨਦਾਨ ਬਹੁਤ ਕਰਦਾ। ਮੈਂ ਤੇ ਦਿਲੋਂ ਸਲੂਟ ਕਰਦਾ, ਦਿਲੋਂ ਪਿਆਰ ਨਾਲ, ਜਿਹਨੂੰ ਕਹਿ ਦਿੰਦੇ ਆ, ਲਫ਼ਜ਼ ਬਿਆਨ ਨਹੀਂ ਕਰ ਸਕਦਾ ਯਾਰ, ਲਫ਼ਜ਼ ਬਿਆਨ ਨਹੀਂ ਕਰ ਸਕਦਾ। ਤੇ ਬੜੀ ਤਕੜੀ ਗੱਲ ਆ। ਬਾਕੀ ਹੁਣ ਆਪਾਂ ਪਾਪੇ ਹੋਣਾਂ ਨਾਲ ਜਾਵਾਂਗੇ, ਅੰਦਰ ਨਹੀਂ ਆਪਾਂ ਜਾਣਾ, ਆਪਾਂ ਤੁਹਾਨੂੰ ਬਾਹਰੋਂ ਵਿਖਾਵਾਂਗੇ ਇਹ ਜਾਂਦੇ। ਤੇ ਇਹ ਗੱਲ ਦੀ ਸੌਰੀ, ਮੈਂ ਅੰਦਰ ਨਹੀਂ ਜਾ ਸਕਦਾ, ਕਿਉਂਕਿ ਉਹਨਾਂ ਨੇ ਕੈਮਰੇ ਤੋਂ ਕਹਿਣਾ, ਮੈਨੂੰ ਪਤਾ ਇਹ ਗੱਲ ਦਾ, ਇਸ ਕਰਕੇ ਆਪਾਂ ਕੈਮਰਾ ਨਹੀਂ ਖੜਨਾ। ਬਾਕੀ ਤੁਹਾਨੂੰ ਮੈਂ ਇਹ ਚੀਜ਼ ਤਾਂ ਦੱਸਦਾ ਪਿਆ ਹਾਂ, ਠੀਕ ਹੈ। ਇਹ ਹੁਣ ਆਪਾਂ ਦੇ ਕੇ ਆਉਣੇ ਆ, ਇਹ ਦੇ ਕੇ ਆਉਣੇ ਆ ਆਪਣੇ ਨੂੰ, ਇਹ ਨਰਸਰੀ ਤੋਂ ਲੈ ਕੇ ਪੰਜਵੀਂ ਤੱਕ। ਬਾਅਦ 'ਚ ਫੇਰ ਆਉਣਗੇ ਪਾਪਾ, ਤੇ ਬਾਅਦ 'ਚ ਉਹ ਤੋਂ ਬਾਅਦ ਛੇਵੀਂ ਤੋਂ ਲੈ ਕੇ ਪਲੱਸ 2 ਤੱਕ। ਇਹ ਪਹਿਲਾਂ ਇੰਨਾ ਸਮਾਨ ਖੜਨਗੇ, ਉਸ ਤੋਂ ਬਾਅਦ ਫੇਰ ਆਉਣਗੇ। ਤੇ ਇਹ ਰਿਟਾਇਰ ਆ, ਤੇ ਇਸ ਕਰਕੇ ਇਹਨਾਂ ਦੀ ਜਿਹੜੀ ਪੈਨਸ਼ਨ ਆਉਂਦੀ ਆ, ਉਹਦਾ ਪੈਸਾ ਧੇਲਾ ਲਾਉਂਦੇ ਆ। ਬਹੁਤ ਵਧੀਆ ਗੱਲ ਯਾਰ, ਬਹੁਤ ਜ਼ਿਆਦੀ ਵੀ ਇਹ ਪੁੰਨਦਾਨ ਹੀ ਕੰਮ ਆਉਂਦਾ ਆ, ਗਲਤ ਕੰਮ ਤੇ ਹੁੰਦੇ ਹੁੰਦੇ ਬੰਦੇ ਕੋਲ। ਪੁੰਨਦਾਨ ਕਰੋ, ਇਹਦੇ ਨਾਲ ਹੀ ਆਪਣੀ ਸਫਲਤਾ ਹੋਊਗੀ। ਬਹੁਤ ਵਧੀਆ। ਤੂੰ ਮੈਨੂੰ ਮਦਦ ਕਰਾਈ ਆ ਤੇ ਆਹ ਚੀਜ਼ ਤੁਸੀਂ ਦੇਖ ਸਕਦੇ। ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਯਾਰ ਮਦਦ ਕਰਿਆ ਕਰੋ ਹਮੇਸ਼ਾ, ਜਿੰਨੇ ਵੀ ਬੰਦੇ ਤੁਹਾਨੂੰ ਟੱਕਰਦੇ ਹੁੰਦੇ ਆ। ਤੇ ਹੁਣ ਆਪਣੇ ਆਪ ਪਾਪਾ ਜੀ ਜਾਣਗੇ। ਤੇ ਇਹ ਪੱਖੋਕੇ ਵਾਲੇ ਸਾਈਡ ਦੇ, ਪੱਖੋਕੇ ਪਿੰਡ ਦੇ ਮਤਲਬ ਸੇਵਾ ਕਰਦੇ ਪਏ ਆ, ਪੱਖੋਕੇ ਸਕੂਲ ਦੇ ਵਿੱਚ। ਤੇ ਹੁਣ ਪਾਪਾ ਹੋਣੀ ਜਾਣਗੇ, ਆਪਾਂ ਅੰਦਰ ਨਹੀਂ ਜਾ ਸਕਦੇ, ਪਰ ਆਪਾਂ ਤੁਹਾਨੂੰ ਵਿਖਾਵਾਂਗੇ ਜਾਂਦੇ, ਠੀਕ ਹੈ।
ਚਲੋ ਜੀ।
ਬਹੁਤ ਜ਼ਿਆਦਾ ਰੱਬ ਤੁਹਾਨੂੰ ਬਹੁਤ ਮਿਹਰ ਕਰੇ, ਤੁਹਾਨੂੰ ਇਹ ਕੰਮ 'ਚ ਅੱਗੇ ਵੀ ਬਹੁਤ ਖੜੇ। ਤੇ ਬਹੁਤ ਵਧੀਆ ਗੱਲ, ਮੈਂ ਬੜੇ ਚਿਰ ਦਾ ਦੇਖਦਾ ਤੁਹਾਨੂੰ, ਸਹੀ ਯਾਰ ਹੀ।
ਆਓ ਫਿਰ ਚੱਲਦੇ।
ਚਲੋ ਚਲੋ, ਮੈਂ ਸਕੂਲ ਦੇ ਅੰਦਰ ਨਹੀਂ ਜਾਣਾ, ਮੈਂ ਬਾਹਰ ਰਹੂੰਗਾ। ਆ ਬਾਹਰ। ਲਓ ਜੀ, ਆਪਾਂ ਚੱਲਦੇ ਹੋਏ, ਠੀਕ ਹੈ। ਸਾਥ ਦੋ, ਸੁੱਖ ਤੇਰਾ ਦਿੱਤਾ ਲਈਏ।
ਜੇ ਆਪਾਂ ਇੰਨੇ ਜੋਗੇ ਨਹੀਂ ਹੈਗੇ ਨਾ, ਤੇ ਕੋਈ ਚੱਕਰ ਨਹੀਂ, ਮਾਲਕ ਕਰੂਗਾ ਇੰਨੇ ਜੋਗੇ, ਪਰ ਸਾਥ ਦਿਓ ਇਹੋ ਜਿਹੇ ਬੰਦਿਆਂ ਦਾ ਯਾਰ, ਸਾਥ ਦਿਓ। ਮੈਂ ਤਾਂ ਤੁਹਾਨੂੰ ਇਹੋ ਚੀਜ਼ ਦੱਸਣਾ ਚਾਹੁੰਦਾ ਹਾਂ, ਸਾਥ ਦਿਓ ਜਿੰਨਾ ਦਿੱਤਾ ਜਾਂਦਾ, ਠੀਕ ਹੈ। ਤੇ ਇਹਨਾਂ ਵੱਲੋਂ ਇਹ ਵੀਡੀਓ ਮੈਂ ਇਹ ਨਹੀਂ ਵੀ ਵਿਊ ਲੈਣ ਦਾ ਕਰਕੇ, ਇਹ ਚੀਜ਼ ਮੈਂ ਤਾਂ ਕਹਿੰਦਾ ਪਿਆ ਵੀ ਇਹੋ ਜਿਹੇ ਬੰਦੇ ਆ, ਸਿੱਖੋ ਕੁਝ। ਜ਼ਰੂਰੀ ਵਿਊ ਨਹੀਂ ਹੁੰਦੇ, ਦੁਨੀਆ ਇਹ ਚੀਜ਼ ਸੋਚਦੀ ਵਿਊ ਕਰਕੇ, ਵਿਊ ਨਹੀਂ ਹੁੰਦੇ। ਇਹ ਚੀਜ਼ ਤਾਂ ਦੱਸਣਾ ਚਾਹੁੰਦਾ ਮੈਂ, ਠੀਕ ਹੈ।
ਹਾਂਜੀ। ਹਾਂ। ਤੂੰ ਫੌਜ ਚ ਨਾ ਭਰਤੀ ਹੋ। ਹਾਂਜੀ। ਮੈਂ ਕਿਹਾ ਪਾਪਾ, ਤੁਹਾਡੀ ਤੇ ਜ਼ਿੰਦਗੀ ਲੰਘ ਗਈ, ਮੈਂ ਆਪਣੀ ਫੇਰ ਕੱਢ ਲਾਂ। ਹਾਂ। ਤਕਲੀਫ ਆ ਜੀ। ਹਾਂਜੀ, ਹਾਂਜੀ। ਪਰੇਸ਼ਾਨੀ ਆ ਜੀ।
ਮੈਂ ਚਲਾ ਗਿਆ।
ਹਾਂਜੀ।
ਉੱਥੇ ਗਿਆ ਤੇ ਮੈਨੂੰ ਭੈਣ ਜੀ, ਅਸੀਂ ਲੜਾਈ ਲੜੀ। ਜਦੋਂ ਅਸੀਂ ਲੜਾਈ ਲੜ ਕੇ ਆਏ, ਤੇ ਮੈਨੂੰ ਭਾਪੇ ਜੀ ਕਿ ਜਿੱਦਣ ਤੇਰਾ ਬਾਪ ਆਂਹਦਾ ਸੀ, ਤੂੰ ਮੈਨੂੰ ਨਹੀਂ ਵੇਖਣਾ, ਮੈਂ ਤੈਨੂੰ ਨਹੀਂ।
ਹਾਂਜੀ। ਚੀਜ਼ ਪਤਾ ਲੱਗ ਜਾਂਦੀ ਆ, ਉਹ ਤੇ ਤੁਹਾਨੂੰ ਪਤਾ ਕੰਮ ਚੰਗੇ ਕਰਨੇ ਸਟਾਰਟ ਕਰਦਾ, ਜਿਹਨੂੰ ਨਹੀਂ ਤੇ ਉਹਨੂੰ ਨਹੀਂ।
ਨਹੀਂ।
ਠੀਕ ਹੈ, ਹੁਣ ਮੰਨ ਕੇ ਜੇ ਮਾਲਕ ਦੀ ਕਿਰਪਾ ਨਾਲ ਆਪਾਂ ਨੂੰ ਚਾਰ ਪੈਸੇ ਆਉਣ ਵੀ ਡਏ ਨਾ, ਜੇ ਆਪਾਂ ਲਾ ਵੀ ਦੇਵਾਂਗੇ, ਕੋਈ ਏਡੀ ਚੱਕਰ ਦੀ ਗੱਲ ਨਹੀਂ। ਉਦਾਂ ਡਿੱਗ ਜਾਂਦੇ ਆ, ਘਾਟਾ ਇੰਨਾ ਜਰ ਲਈਦਾ ਆ। ਕਈ ਬੰਦੇ ਗੇਮਾਂ ਗੂਮਾਂ ਦੇ ਪੈਸੇ ਲਾਉਣ ਲਈ ਹੈਗੇ ਆ, ਆਹ ਕੰਮ ਕਰਨ ਲਈ ਨਹੀਂ ਹੈਗੇ। ਪੁੰਨ ਦਾਨ ਬਹੁਤ ਘੱਟ ਕਰਦੇ, ਮੈਂ ਬੜੇ ਬੰਦੇ ਵੇਖੇ, ਬਹੁਤ ਜ਼ਿਆਦੇ।
ਮੁੜ ਕੇ ਨਾ
ਅੱਜ ਦੇ ਟਾਈਮ 'ਤੇ 100% ਦੇ ਵਿੱਚੋਂ ਕੋਈ 10% ਵਾਲਾ ਹੋਊਗਾ ਪੁੰਨ ਦਾਨ ਕਰਨ ਵਾਲਾ, ਨਹੀਂ ਤੇ 10 ਚੋਂ ਵੀ ਅੱਠ ਕੁ ਹੀ ਨਿਕਲਣੇ ਮੇਰੇ ਹਿਸਾਬ ਨਾਲ।
ਮੈਂ ਮੁੜ ਕੇ ਸੋਚਿਆ ਵੀ ਭਜਨਿਆ, ਤੂੰ 40 ਰੁਪਈਆਂ ਦੀ ਭਰਤੀ ਆ।
ਹਾਂਜੀ।
ਉਦੋਂ ਵੀ ਤੇਰਾ ਸਰਦਾ ਹੈ। ਤੇ ਹੁਣ ਤੂੰ
ਅੱਜ ਅੰਬ ਦੇ ਨੇ ਇਹਨਾਂ ਨੂੰ ਤੇ 15 ਕੁ ਦਿਨਾਂ ਬਾਅਦ ਫੇਰ?
ਹਾਂ, ਕੇਲੇ।
ਫੇਰ ਕੇਲੇ। ਲਓ ਜੀ, ਪਾਪਾ ਜੀ ਫੇਰ ਕਹਿੰਦੇ ਆ, ਮਤਲਬ 20 ਕੁ ਦਿਨਾਂ ਤੱਕ ਫੇਰ ਕੇਲੇ ਖੜਨੇ ਆ, ਹੁਣ ਅੰਬ ਖੜਨੇ ਆ। ਤੇ ਜੇ ਮੈਂ ਘਰ ਹੋਇਆ ਤੇ ਮੈਂ ਜ਼ਰੂਰ ਉਹ ਵੀ ਵੀਡੀਓ ਬਣਾਉਂਗਾ, ਦਿਖਾਉਂਗਾ ਤੁਹਾਨੂੰ ਸਭ ਕੁਝ। ਸਕੂਲ ਦੇ ਅੰਦਰ ਮੈਂ ਜਾ ਨਹੀਂ ਸਕਦਾ ਕਿਉਂਕਿ ਸਕੂਲ ਵਾਲੇ ਥੋੜ੍ਹਾ ਕੈਮਰੇ ਤੋਂ ਜਲਨ ਫੀਲ ਕਰਦੇ ਆ ਤੇ ਜ਼ਰੂਰੀ ਉਹ ਤੁਹਾਨੂੰ ਪਤਾ ਸੋਚਦੇ, ਕਈ ਚੀਜ਼ਾਂ ਹੁੰਦੀਆਂ ਦਿਮਾਗ 'ਚ, ਇਸ ਕਰਕੇ ਆਪਾਂ ਬਾਹਰੋਂ ਤੁਹਾਨੂੰ ਵਿਖਾ ਦਾਂਗੇ, ਆਪਾਂ ਅੰਦਰ ਨਹੀਂ ਜਾ ਸਕਦੇ ਯਾਰ, ਇਹ ਸੌਰੀ। ਤੇ ਆਪਾਂ ਪਹਿਲਾਂ ਨਿੱਕੇ ਸਕੂਲੇ ਆਏ ਆ ਬੱਚਿਆਂ ਦੇ, ਪਹਿਲੀ ਤੋਂ ਲੈ ਕੇ ਪੰਜਵੀਂ ਤੱਕ, ਤੇ ਉਹ ਤੋਂ ਬਾਅਦ ਸਰ ਵੱਡੇ ਸਕੂਲ 'ਚ ਜਾਣਗੇ। ਪਹਿਲਾਂ ਆਪਾਂ ਪੰਜਵੀਂ ਤੇ ਨਰਸਰੀ ਵਾਲਿਆਂ ਨੂੰ ਵੰਡਾਂਗੇ, ਠੀਕ ਹੈ। ਪਸੀਨੋ ਪਸੀਨੇ ਹੋ ਗਏ ਯਾਰ। ਸਕੂਲ ਦੇ ਅੰਦਰ ਤੇ ਐਂਟਰ ਹੋ ਚੱਲੇ ਆ। ਇਹ ਪਾਪਾ, ਬੂਹਾ ਖੋਲਾਂ? ਖੋਲਿਓ, ਖੋਲਿਓ, ਚਲੋ। ਕੋਈ ਗੱਲ ਨਹੀਂ ਪਾਪਾ ਜੀ, ਤੁਹਾਡੇ ਕਰਕੇ ਇਹੋ ਜਿਹੀਆਂ ਚੀਜ਼ਾਂ ਲਈ ਇਹ ਕੰਮ ਨਹੀਂ ਹੁੰਦਾ। ਚਲੋ ਠੀਕ ਆ, ਆਹ ਸਕੂਲ ਦੇਖ ਸਕਦੇ ਤੁਸੀਂ। ਕੋਈ ਨਹੀਂ, ਕੋਈ ਨਹੀਂ, ਨਹੀਂ ਨਹੀਂ, ਕੁਰਸੀ ਦੀ ਨਹੀਂ ਕੋਈ ਗੱਲ, ਕੋਈ ਚੱਕਰ ਨਹੀਂ। ਆਹ ਸਕੂਲ ਤੁਸੀਂ ਦੇਖ ਸਕਦੇ ਤੇ ਆਪਾਂ ਨਿੱਕੇ ਸਕੂਲੇ ਆ ਚੁੱਕੇ ਆ ਤੇ ਉਹ ਪਾਪਾ ਜੀ ਚਲ ਗਏ ਆ ਤੇ ਆਪਾਂ ਹੁਣ ਬਾਹਰ ਚੱਲੇ ਆ, ਬਾਹਰ ਚੱਲੇ ਆ, ਕਿਉਂਕਿ ਆਪਾਂ ਇਹ ਚੀਜ਼ ਤੁਹਾਨੂੰ ਪਤਾ ਅੰਦਰ ਨਹੀਂ ਜਾ ਸਕਦੇ। ਪਰ ਸਕੂਲ ਵਾਲੇ ਟੀਚਰ ਕਈ ਗੱਲਾਂ ਹੋਰ ਸਮਝਦੇ ਆ, ਇਸ ਕਰਕੇ ਆਪਾਂ ਨਹੀਂ ਜਾ ਸਕਦੇ।
ਤੇ ਸਾਡਾ ਸਕੂਲ ਬਹੁਤ ਸੋਹਣਾ ਸਕੂਲ ਆ, ਠੀਕ ਆ। ਤੇ ਆਪਾਂ ਦੁਬਾਰਾ ਭਾਪੇ ਹੋਣਾਂ ਦੇ ਨਾਲ ਸਮਾਨ ਰਖਾਇਆ ਤੇ ਉਹ ਲੈ ਗਏ ਅੰਦਰ, ਰੇਹੜੀ ਆਪਾਂ ਚੜ੍ਹਾ ਤੀ ਅੰਦਰ ਧੱਕਾ ਧੁੱਕਾ ਲਾ ਕੇ। ਤੇ ਅੰਦਰ ਆਪਾਂ ਤਦ ਨਹੀਂ ਜਾ ਸਕਦੇ, ਅੰਦਰ ਵੰਡਣ ਨੂੰ ਮੈਂ ਵੜਦਾ। ਪਤਾ ਕੀ ਗੱਲ, ਇੱਕ ਮੈਂ ਪਾਈ ਬਲੈਨ, ਇੱਕ ਪਸੀਨੇ ਨਾਲ ਭਿੱਜਾ ਪਿਆ ਆ। ਇੱਕ ਚੱਕਰ ਪਤਾ ਕੀ ਗੱਲ ਆ, ਬਲੈਨ ਪਾਈ ਆ, ਕੁੜੀਆਂ ਵਾਲਾ ਸਕੂਲ, ਮੁੰਡੇ ਵੀ ਵਿੱਚ ਹੈਗੇ ਆ, ਪਰ ਚੰਗਾ ਨਹੀਂ ਲੱਗਦਾ ਇਹ ਚੀਜ਼। ਇਸ ਕਰਕੇ ਕੋਈ ਨਹੀਂ, ਮਾਲਕ ਵੇਂਹਦਾ, ਜਾਣ ਨੂੰ ਤੇ ਮੈਂ ਅੰਦਰ ਜਾ ਸਕਦਾ ਹਾਂ। ਤੇ ਆਪਾਂ ਇੱਥੇ ਹੁਣ ਵੇਟ, ਤੇ ਜਦੋਂ ਆਉਣਗੇ ਤੇ ਫਿਰ ਮੈਂ ਮਤਲਬ ਸੇਵਾ ਪੂਰੀ ਕਰਾ ਕੇ ਜਾਊਂਗਾ ਯਾਰ, ਐਡੀ ਗੱਲ ਨਹੀਂ। ਉੱਧਰੋਂ ਆਪਾਂ ਕਰਵਾ ਤਾ, ਹੁਣੀ ਚਲ ਗਏ ਆ ਤੇ ਮੈਂ ਮਤਲਬ ਅੰਦਰ ਜਾ ਕੇ ਵੰਡਦੇ ਪਏ ਆ। ਤੇ ਦੇਖ ਸਕਦੇ ਤੁਸੀਂ ਇੱਥੋਂ, ਵੈਸੇ ਕੈਮਰਾ ਐਡੀ ਦੂਰੋਂ ਯਾਰ ਕੈਚ ਨਹੀਂ ਕਰਦਾ ਪਿਆ, ਤੇ ਸੌਰੀ। ਤੇ ਮੈਂ ਤੁਹਾਨੂੰ ਇਹ ਚੀਜ਼ ਦੱਸਣਾ ਚਾਹੁੰਦਾ ਆ, ਤੇ ਆਪਣੀ ਵੀਡੀਓ ਅੱਜ ਦੀ ਇੱਥੇ ਖਤਮ ਹੁੰਦੀ ਆ। ਤੇ ਆਪਾਂ ਨੂੰ ਸਮਾਨ ਦੇ ਦਿੱਤਾ, ਤੁਹਾਨੂੰ ਮੈਂ ਅੱਗੇ ਵੀ ਦੱਸਿਆ, ਸਮਾਨ ਉਹਨਾਂ ਦੇ ਦਿੱਤਾ ਆਪਾਂ ਨੂੰ ਵੀ, ਵੀ ਚੱਲ ਲੈ ਤੂੰ ਵੀ ਕੁਝ ਖਾ ਪੀ ਲਈਂ। ਤੇ ਵੈਸੇ ਆਪਾਂ ਤੇ ਨਹੀਂ ਭਾਪੇ ਹੋਣਾਂ ਨੂੰ ਕਿਹਾ, ਆਪਾਂ ਨੂੰ ਕੋਈ ਚੱਕਰ ਨਹੀਂ, ਰਹਿਣ ਦਿਓ, ਆਪਾਂ ਇੰਨੇ ਵੀ ਸੇਵਾ ਕਰਦੇ ਪਏ ਆ। ਤੇ ਉਹਨਾਂ ਫਿਰ ਵੀ ਕਹਿ ਤਾ ਵੀ ਲੈ ਲਾ ਫਲ, ਮਿਹਨਤ ਦਾ ਫਲ। ਤੇ ਆਪਾਂ ਨੂੰ ਪਾਪਾ ਨੇ ਆਪਣੀ ਮਿਹਨਤ ਉਦੋਂ ਹੀ ਲੁਟਾ ਤੀ ਇੱਕ ਹਿਸਾਬ ਦੀ ਆਪਣੀ। ਤੇ ਮੈਂ ਤੁਹਾਨੂੰ ਇਹੋ ਚੀਜ਼ ਦੱਸਣਾ ਚਾਹੁੰਦਾ ਵੀ ਯਾਰ ਪਤਾ ਕੀ ਕਰਿਆ ਕਰੋ, ਜਦੋਂ ਬੰਦੇ ਇਹੋ ਜਿਹੇ ਹੁੰਦੇ ਨਾ, ਤੇ ਮੈਂ ਚੰਗੀ ਮੱਤ ਹੀ ਦੇਣਾ, ਜਿਹੜੇ ਬੰਦੇ ਆਪਾਂ ਨੂੰ ਦੇਖਦੇ ਆ, ਮਦਦ ਕਰਿਆ ਕਰੋ ਯਾਰ। ਜੇ ਆਪਾਂ ਨਹੀਂ ਕਰਨ ਜੋਗੇ, ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ, ਮਾਲਕ ਕਰੂਗਾ, ਪਰ ਮਦਦ ਕਰੋ। ਅੱਜ ਦੀ ਵੀਡੀਓ ਇੰਨੀ, ਤੇ ਭਾਪੇ ਹੋਣਾਂ ਮੈਨੂੰ ਹੁਣ ਕਹਿ ਤਾ ਵੀ ਬਸ ਇੰਨਾ, ਤੇਰਾ ਧੰਨਵਾਦ। ਮੈਂ ਪਾਪਾ ਜੀ ਧੰਨਵਾਦ ਦੀ ਕੋਈ ਗੱਲ ਨਹੀਂ, ਇਹੋ ਜਿਹੇ ਕੰਮ 'ਚ ਮੈਂ ਆਪ ਆਉਣਾ ਤੇ ਕੋਈ ਚੱਕਰ ਨਹੀਂ, ਗਾਂਹ ਵੀ ਜੇ ਕੰਮ ਹੋਇਆ ਤੇ ਮੈਨੂੰ ਜ਼ਰੂਰ ਦੱਸਿਓ। ਆਪਾਂ ਉਹਨਾਂ ਨੂੰ ਇਹ ਵੀ ਪਾਪਾ ਹੋਣਾਂ ਨੂੰ ਕਿਹਾ। ਤੇ ਯਾਰ ਤੁਹਾਨੂੰ ਵੀ ਮੈਂ ਇਹੋ ਚੀਜ਼ ਕਹਿਣਾ ਵੀ ਮਾਲਕ ਸਭ ਕੁਝ ਦੇਖਦਾ, ਜੇ ਆਪਾਂ ਇੰਨੇ ਜੋਗੇ ਨਹੀਂ ਆ ਤੇ ਆਪਾਂ ਜਿਹੜੇ ਆਪਣੇ ਨਾਲ ਦੇ ਬੰਦੇ ਆ ਉਹਨਾਂ ਨਾਲ ਮਦਦ ਕਰਾਓ, ਠੀਕ ਆ। ਤੇ ਆਪਣੇ ਵੱਲੋਂ ਕੋਸ਼ਿਸ਼ ਇਹ ਕਰੀਏ ਵੀ ਆਪਾਂ ਵੀ ਥੋੜ੍ਹਾ ਬਹੁਤਾ ਪੁੰਨਦਾਨ ਕਰੀਏ। ਬੜੇ ਮਤਲਬ ਬੜੇ ਬੰਦੇ ਇਹੋ ਜਿਹੇ ਹੈਗੇ ਆ, ਤੁਹਾਨੂੰ ਪਤਾ, ਬੜੇ ਗਰੀਬ ਘਰਾਂ ਦੇ, ਬੜੇ ਬਹੁਤ ਜ਼ਿਆਦੇ ਹੈਗੇ। ਦੁਨੀਆ ਤੁਹਾਨੂੰ ਪਤਾ ਕਿੱਡੀ ਤਕੜੀ ਆ ਤੇ ਕਿੰਨੇ ਲੋਕ ਆ, ਤੇ ਉਹਨਾਂ ਵਿੱਚ ਗਰੀਬ ਆਪਾਂ ਵੀ ਥੋੜ੍ਹੇ ਬਹੁਤੇ ਹੈਗੇ ਆ, ਠੀਕ ਆ। ਪਰ ਕਈ ਆਪਣੇ ਤੋਂ ਵੀ ਜ਼ਿਆਦੇ ਗਰੀਬ ਆ। ਮਾਲਕ ਦਾ ਇੰਨਾ ਸ਼ੁਕਰ ਕਰੋ ਵੀ ਆਪਾਂ ਨੂੰ ਮਾਲਕ ਨੇ ਜਿੱਥੇ ਰੱਖਿਆ, ਬਹੁਤ ਵਧੀਆ ਗੱਲ ਆ। ਤੇ ਮੈਂ ਇਹੋ ਚੀਜ਼ ਦੱਸਣਾ ਚਾਹੁੰਦਾ ਆ ਵੀ ਪੁੰਨਦਾਨ ਕਰੋ, ਬਹੁਤ ਪੁੰਨਦਾਨ ਕਰੋਗੇ ਤੇ ਵਧੀਆ ਰਹੋਗੇ। ਜਿੰਨੀ ਹੋ ਸਕਦੀ ਮਦਦ ਕਰੋ, ਇਹ ਨਹੀਂ ਵੀ ਇਹਦੀ ਮਦਦ, ਸਭ ਦੀ ਮਦਦ ਕਰੋ। ਕੋਈ ਮਾੜਾ ਚੰਗਾ ਨਾ ਵੇਖੋ, ਆਹ ਬੰਦਾ ਮਾੜਾ ਇੱਦਾਂ, ਸਭ ਦੀ ਮਦਦ ਕਰੋ। ਬਾਕੀ ਮਾਲਕ ਰਿਜ਼ਲਟ ਕੱਢਣ ਵਾਲਾ ਆਪਣਾ। ਤੇ ਮਿਲਦੇ ਆਂ ਫਿਰ ਅਗਲੀ ਵੀਡੀਓ ਦੇ ਵਿੱਚ, ਠੀਕ ਆ। ਤੇ ਮਾਲਕ ਮਿਹਰ ਕਰੇ ਸਭ ਤੇ।